ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਕਈ ਭੈਣਾਂ ਨੇ ਇਸ ਨੂੰ ਲੋਕ ਗੀਤ ਕਿਹਾ ਹੈ, ਪਰ ਇਹ ਲੋਕ ਗੀਤ ਨਹੀਂ, ਇੱਕ ਸੁਹਾਗ ਹੈ। ਔਰ 15 ਤਰੀਕ ਨੂੰ ਮੇਰੇ ਚੈਨਲ ਦਾ ਬਰਥਡੇ ਵੀ ਸੀ ਜੀ। 15 ਅਪ੍ਰੈਲ ਨੂੰ ਮੇਰੇ ਚੈਨਲ ਨੂੰ ਪੂਰੇ 2 ਸਾਲ ਹੋ ਗਏ, ਪਰ ਮੇਰੀ ਤਬੀਅਤ ਖਰਾਬ ਸੀ, ਇਸ ਲਈ ਮੈਂ 15 ਅਪ੍ਰੈਲ ਨੂੰ ਕੋਈ ਅਲੱਗ ਤੋਂ ਵੀਡੀਓ ਰਿਕਾਰਡਿੰਗ ਨਹੀਂ ਕਰ ਪਾਈ। ਚਲੋ, ਉਮੀਦ ਕਰਦੀ ਹਾਂ ਤੁਸੀਂ ਇਸੇ ਤਰ੍ਹਾਂ ਆਪਣੀ ਭੈਣ ਦੇ ਸਿਰ ਤੇ ਪਿਆਰ ਭਰਿਆ ਹੱਥ ਰੱਖੋਗੇ, ਅਸੀਸਾਂ ਦਿਓਗੇ। ਸਾਰੇ ਭੈਣਾਂ ਭਰਾ, 2 ਸਾਲਾਂ ਦੇ ਵਿੱਚ ਸਾਰੇ ਭੈਣਾਂ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਮਾਣ ਬਖਸ਼ਿਆ। ਉਮੀਦ ਨਹੀਂ ਸੀ ਕਿ ਇੰਨਾ ਪਿਆਰ ਮਿਲੂਗਾ। ਔਰ ਇਸੇ ਤਰ੍ਹਾਂ ਹੀ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ, ਮਾਣ ਬਖਸ਼ੋਗੇ। ਔਰ ਅੱਜ ਮੈਂ ਜੋ ਤੁਹਾਡੇ ਸਾਹਮਣੇ ਇੱਕ ਸੁਹਾਗ ਲੈ ਕੇ ਆਈ ਹਾਂ, ਬਹੁਤ ਹੀ ਪਿਆਰਾ ਜਿਹਾ, ਇਮੋਸ਼ਨਲ ਜਿਹਾ ਕਹਿ ਸਕਦੇ ਹਾਂ ਆਪਾਂ, ਸੁਹਾਗ ਹੈ, ਕਿਉਂਕਿ ਮੇਰੀ ਤਰ੍ਹਾਂ ਸਾਰੀਆਂ ਹੀ ਭੈਣਾਂ, ਬਹੁਤ ਭੈਣਾਂ ਧੀਆਂ ਦੀਆਂ ਮਾਵਾਂ ਹਨ। ਔਰ ਜਦੋਂ ਆਪਾਂ ਇੱਕ ਧੀ ਨੂੰ ਘਰੋਂ ਤੋਰਦੇ ਹਾਂ, ਤਾਂ ਇੱਕ ਮਾਂ ਹੀ ਜਾਣ ਸਕਦੀ ਹੈ ਕਿ ਉਸ ਦੇ ਦਿਲ ਤੇ ਕੀ ਬੀਤਦੀ ਹੈ। ਸੱਚ ਜਾਣਿਓ, ਇੰਝ ਲੱਗਦਾ ਹੈ ਜਿਵੇਂ ਆਪਾਂ ਆਪਣੇ ਜਿਸਮ ਵਿੱਚੋਂ ਕੋਈ ਜਾਨ ਕੱਢ ਕੇ ਲੈ ਕੇ ਜਾ ਰਿਹਾ ਹੈ। ਇੱਕੋ ਦਮ ਦਿਲ ਨੂੰ ਖੋਹ ਪੈਂਦੀ ਹੈ। ਔਰ ਸੱਸਾਂ ਤੇ ਗੀਤ ਬਣਾਏ ਹਨ। ਸੱਸਾਂ ਬੁਰੀਆਂ ਨਹੀਂ ਹਨ, ਸੱਸਾਂ ਬਹੁਤ ਚੰਗੀਆਂ ਨੇ, ਪਰ ਜਦੋਂ ਆਪਾਂ ਆਪਣੀ ਧੀ ਨੂੰ ਕਿਸੇ ਬੇਗਾਨੇ ਘਰ ਭੇਜਦੇ ਹਾਂ ਤਾਂ ਆਪਾਂ ਨੂੰ ਡਰ ਲੱਗਦਾ ਹੈ। ਇਸੇ ਡਰ ਦੇ ਕਾਰਨ ਹੀ ਸੱਸਾਂ ਨਨਾਣਾਂ ਦੇ ਉੱਤੇ ਗੀਤ ਬਣੇ ਹਨ। ਬਾਕੀ ਤਾਂ ਦੇਖੋ, ਪਰਿਵਾਰਾਂ ਦੇ ਵਿੱਚ ਰਹਿ ਕੇ ਹੀ ਪਤਾ ਚੱਲਦਾ ਹੈ। ਉਮੀਦ ਕਰਦੀ ਹਾਂ ਭੈਣਾਂ ਨੂੰ ਇਹ ਸੁਹਾਗ ਪਸੰਦ ਆਊਗਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਸੁਹਾਗ। ਬੀਬੀ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਲਾਡੋ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਤੂੰ ਤਾਂ ਦਾਦੇ ਦੀ ਬਹੁਤ ਪਿਆਰੀ, ਦਾਦੀ ਜੱਸ ਲੈ ਜਾਏਂਗੀ। ਤੂੰ ਤਾਂ ਦਾਦੇ ਦੀ ਬਹੁਤ ਪਿਆਰੀ, ਦਾਦੀ ਜੱਸ ਲੈ ਜਾਏਂਗੀ। ਲਾਡੋ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਬੀਬੀ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਤੂੰ ਤਾਂ ਬਾਬਲ ਦੀ ਬਹੁਤ ਪਿਆਰੀ, ਮਾਤਾ ਜੱਸ ਲੈ ਜਾਏਂਗੀ। ਤੂੰ ਤਾਂ ਬਾਬਲ ਦੀ ਬਹੁਤ ਪਿਆਰੀ, ਮਾਤਾ ਜੱਸ ਲੈ ਜਾਏਂਗੀ। ਬੀਬੀ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਤੂੰ ਤਾਂ ਚਾਚੇ ਦੀ ਬਹੁਤ ਪਿਆਰੀ, ਚਾਚੀ ਜੱਸ ਲੈ ਜਾਏਂਗੀ। ਬੀਬੀ ਦੁੱਧ ਮੱਖਣਾ ਨਾਲ ਪਾਲੀਏ, ਸੱਸੂ ਵਸ ਪੈ ਜਾਏਂਗੀ। ਤੂੰ ਤਾਂ ਮਾਮੇ ਦੀ ਬਹੁਤ ਪਿਆਰੀ, ਮਾਮੀ ਜੱਸ ਲੈ ਜਾਏਂਗੀ। ਤੂੰ ਤਾਂ ਮਾਮੇ ਦੀ ਬਹੁਤ ਪਿਆਰੀ, ਮਾਮੀ ਜੱਸ ਲੈ ਜਾਏਂਗੀ। ਲਓ ਜੀ, ਇਹ ਸੀ ਆਪਣਾ ਸੁਹਾਗ। ਤੁਸੀਂ ਇਸ ਨੂੰ ਹੋਰ ਲੰਬਾ ਕਰਨਾ ਚਾਹੁੰਦੇ ਹੋ ਤਾਂ ਜਿਵੇਂ ਵੀਰ, ਭਾਬੀ, ਭੂਆ, ਫੁੱਫੜ, ਤਾਇਆ, ਤਾਈ, ਆਪਾਂ ਸਾਰਿਆਂ ਦੇ ਨਾਂ ਗਿਣ ਸਕਦੇ ਹਾਂ। ਔਰ ਬਹੁਤ ਹੀ ਸੌਖਾ ਜਿਹਾ ਸੁਹਾਗ ਹੈ, ਆਪਣੀਆਂ ਬੇਟੀਆਂ ਵੀ ਇਸ ਨੂੰ ਗਾ ਸਕਦੀਆਂ ਹਨ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਧੰਨਵਾਦ ਜੀ।